Pammi ਏ ਘਰ ਹੈਗੀ ਏ?
ਹਾਂ, ਘਰੇ ਹੀ ਆ, ਆ ਜਾ।
ਕੀ ਕਰੀ ਜਾ ਰਹੀ ਹੈ?
ਅਰੇ ਕਰਨਾ ਕੀ ਹੈ, ਤੈਨੂੰ ਪਤਾ ਹੀ ਹੈ ਸਾਰਾ ਦਿਨ ਘਰ ਦੇ ਕੰਮ ਹੀ ਨਹੀਂ ਨਿਬੜਦੇ। ਕਦੇ ਕੁਛ, ਕਦੇ ਕੁਛ, ਕਦੇ ਰੋਟੀਆਂ ਬਣਾ, ਕਦੇ ਸਬਜ਼ੀਆਂ ਬਣਾ, ਕਦੇ ਭਾਂਡੇ ਮਾਂਜ। ਹੋਰ ਦੱਸ, ਠੀਕ ਠਾਕ ਹੈ?
ਬਸ ਸਭ ਵਧੀਆ, ਸਭ ਠੀਕ ਠਾਕ ਹੈ। ਗਈ ਨਹੀਂ ਪੇਕੇ ਐਤਕੀ?
ਪੇਕੇ ਕੀ ਜਾਵਾਂ? ਪੇਕੇ ਤਾਂ ਤੂੰ ਪੁੱਛ ਨਾ ਬਸ, ਜਾ ਹੀ ਨਹੀਂ ਸਕਦੀ ਮੈਂ ਤਾਂ ਪੇਕੇ।
ਕਿਉਂ?
ਆਪ ਬੱਚਿਆਂ ਨੂੰ ਤਾਂ ਛੱਡਿਆ ਆ ਮੇਰੇ ਘਰ ਵਾਲਾ। ਹੈਂ, ਤੇ ਬਸ ਆਪ ਮੈਨੂੰ ਜਾਣ ਨਹੀਂ ਦਿੰਦਾਗਾ। ਹੁਣ ਮੈਂ ਤਾਂ ਜਾਣਾ ਸੀਗਾ।
ਮੈਂ ਤੇ ਆਪ ਜਾ ਰਹੀ ਹਾਂ ਅੱਜ।
ਹੈਂ, ਤੂੰ ਜਾਨੀ ਹੈ?
ਹੋਰ ਕੀ, ਅੱਜ ਚੱਲਦੀ ਹੈਗੀ ਆ।
ਲੈ, ਮੇਰੇ ਨਾਲ ਤਾਂ ਤੂੰ ਹੀ ਚੰਗੀ ਜਿਹੜੀ ਆਪਦਾ ਦੋ ਦਿਨ ਪੇਕੇ ਤਾਂ ਰਹਿ ਆਵੇਂਗੀ। ਮੇਰਾ ਤਾਂ ਆਪਦਾ ਬਥੇਰਾ ਜੀ ਕਰਦਾ ਆਪਦੇ ਪੇਕੇ ਜਾਣ ਨੂੰ। ਭਾਈ ਭਤੀਜਿਆਂ ਨੂੰ ਮੈਂ ਕਿਹਾ ਦੋ ਚਾਰ ਦਿਨ ਮਿਲ ਆਵਾਂ, ਰਹਿ ਆਵਾਂ ਕੋਲੇ। ਫੇਰ ਆਹ ਛੁੱਟੀਆਂ ਖਤਮ ਹੋ ਜਾਣਗੀਆਂ, ਫੇਰ ਮੈਥੋਂ ਨਹੀਂ ਜਾਇਆ ਜਾਣਾ, ਜਵਾਕਾਂ ਦੇ ਸਕੂਲ ਲੱਗ ਜਾਣਗੇ। ਤੇ ਤੈਨੂੰ ਪਤਾ ਹੀ ਹੈ ਜਵਾਕਾਂ ਨੂੰ ਫਿਰ ਜਦੋਂ ਸਕੂਲ
ਤੇ ਲਾ ਆ ਦੋ ਦਿਨ, ਕੀ ਹੈ?
ਦੋ ਦਿਨ ਕੀ ਲਾ ਆਵਾਂ, ਤੈਨੂੰ ਪਤਾ ਹੀ ਹੈ ਮੇਰੇ ਘਰ ਵਾਲੇ ਦਾ, ਤੇਰੇ ਬਾਈ ਦਾ ਤੈਨੂੰ ਪਤਾ ਹੈ। ਉਹਨੂੰ ਕੱਲਾ ਵੀ ਨਹੀਂ ਛੱਡ ਸਕਦੀ। ਉਹ ਤਾਂ ਇੰਨੀਆਂ ਲੜਾਈਆਂ ਲੈਂਦਾ ਹੈ ਲੋਕਾਂ ਨਾਲ।
ਅੱਛਾ ਜੀ।
ਨਾਲੇ ਉਲਾਂਭੇ ਲੈ ਲੈ ਕੇ ਆਉਂਦਾ ਹੈ। ਮੈਨੂੰ ਅਗਲੀਆਂ ਉਲਾਂਭੇ ਦਿੰਦੀਆਂ ਫਿਰ।
ਅੱਛਾ।
ਹਾਂ, ਕਿਸੇ ਨਾਲ ਲੜ ਪਿਆ, ਕਿਸੇ ਦੀ ਤੀਵੀਂ ਨੂੰ ਛੇੜਤੀ ਗਲੀ ਜਾਂਦੀ ਨੂੰ, ਕਦੇ ਕਿਸੇ ਨੂੰ ਕੁਛ ਕਹਿਤਾ, ਕਿਸੇ ਨੂੰ ਕੁਛ ਕਹਿਤਾ, ਅਗਲੀਆਂ ਮੇਰੇ ਜੁੰਡੇ ਪੱਟਣ ਤੱਕ ਜਾਂਦੀਆਂ।
ਨਹੀਂ, ਇੰਨੇ ਮਾੜੇ ਤਾਂ ਨਹੀਂ ਹੈਗੇ ਭਾਈ ਤੁਸੀਂ।
ਮਾੜਾ ਕਿਉਂ ਨਹੀਂ ਹੈਗਾ, ਤੈਨੂੰ ਬੜਾ ਪਤਾ ਹੈ। ਉਹ ਤਾਂ ਇੰਨਾ ਕੁਲੱਛਣਾ ਹੈਗਾ, ਮੈਂ ਜਾਣਦੀ ਆਂ ਉਹਦੀਆਂ ਕਰਤੂਤਾਂ, ਤੈਨੂੰ ਕੀ ਪਤਾ ਹੈ? ਆਹੋ।
ਹਾਂ, ਲੱਗਦਾ ਤੇ ਨਹੀਂ ਹੈਗਾ।
ਲੱਗਦਾ ਨਹੀਂ। ਹਾਂ, ਤੂੰ ਦੇਖੀਂ, ਮੈਂ ਦੋ ਦਿਨ ਛੱਡ ਕੇ ਪੇਕੇ ਵਗ ਗਈ ਨਾ, ਪਿੱਛੋਂ ਵੇਖੀਂ ਤੂੰ ਹਰਲ ਹਰਲ ਕਰਦਾ ਫਿਰੂ ਗਲੀਆਂ 'ਚ। ਆਹੋ, ਨਾਲੇ 100 ਉਲਾਂਭੇ ਲਿਆਊ।
ਤੇ ਨਾਲ ਹੀ ਲੈ ਜਾਓ ਨਾ, ਇਸ ਤੋਂ ਵਧੀਆ ਤੇ।
ਨਾਲ ਉੱਥੇ ਨਾਲ ਲੈ ਜਾਂ ਤਾਂ ਉੱਥੇ ਮੇਰੇ ਪੇਕੇ ਵਾਲਿਆਂ ਨੂੰ ਟਿਕਣ ਨਹੀਂ ਦਿੰਦਾ, ਮੇਰੇ ਭਰਾਵਾਂ ਨੂੰ। ਕਦੇ ਕਹੂਗਾ ਬੋਤਲਾਂ ਲਿਆ ਕੇ ਧਰੋ, ਮੁਰਗੇ ਧਰੋ। ਉਹ ਇਹਦੇ ਖਰਚੇ ਪੂਰੇ ਕਰਨ ਕਿ ਆਪਦੇ ਖਰਚੇ ਪੂਰੇ ਕਰਨ? ਜਾ ਕੇ ਉਹਨਾਂ ਤੇ ਰੋਹਬ ਮਾਰਦਾ ਹੈ। ਮੈਂ ਤਾਂ ਇਹੋ ਜਿਹੇ ਨੂੰ ਊਂ ਵੀ ਨਹੀਂ ਲਿਜਾ ਕੇ ਰਾਜੀ ਮੇਰੇ ਪੇਕੇ। ਜੇ ਲੈ ਕੇ ਵੀ ਜਾਊਂ ਤਾਂ ਬਸ ਉੱਥੇ ਦੋ ਦਿਨ, ਜੇ ਕਦੇ ਜਾਂਦਾ ਤਾਂ ਉੱਥੇ ਦੋ ਦਿਨ ਹੀ ਰੱਖਦੀ ਆ, ਮੈਂ ਤਾਂ ਤੀਜੇ ਦਿਨ ਘਰੇ ਆ ਜਾਂਦੀ ਆ। ਵੇਖਦੀ ਆ। ਆਹੋ, ਛੁੱਟੀਆਂ ਵੀ ਤਾਂ ਖਤਮ ਹੋਣ ਵਾਲੀਆਂ। ਇਹਦੇ ਤਾਂ ਕੁਲੱਛਣਾ ਬਾਹਲਾ ਹੈ, ਤਾਂ ਕਰਕੇ ਮੈਨੂੰ ਤਾਂ ਬਾਹਲਾ ਉਹ ਲੱਗਦਾ ਹੈ।
ਚਲੋ, ਮੈਂ ਚੱਲਨੀ ਆ ਫਿਰ, ਹੈ ਨਾ? ਠੀਕ ਆ। ਮੈਂ ਫਿਰ ਜਾਣੇ ਨਾ ਪੇਕੇ, ਫਿਰ ਲੇਟ ਹੁੰਦੀ ਪਈ ਹੈਗੀ ਆ ਨਾ, ਫਿਰ ਮੈਂ ਜਾਣੇ ਹੈਗੇ।
ਭੈਣੇ, ਤੇਰੀ ਤਾਂ ਕਿਸਮਤ ਚੰਗੀ ਹੈ, ਵਧੀਆ, ਤੈਨੂੰ ਤਾਂ ਚੱਜ ਦੇ ਘਰ ਵਾਲਾ ਮਿਲਿਆ ਹੋਇਆ ਹੈ। ਮੇਰੇ ਵਾਲਾ ਤਾਂ ਤੂੰ ਸੱਚੀ ਪੁੱਛੇ ਨਾ, ਓ ਹੋ ਹੋ, ਅੱਗ ਦੀ ਨਾਲ ਹੈ, ਹੈਂ, ਗਲੀਆਂ 'ਚ ਡਿੱਗਦਾ ਫਿਰਦਾ ਹੈ ਪੀ ਪੀ ਕੇ। ਮੈਨੂੰ ਤਾਂ ਬਾਹਲਾ ਠਿੱਠ ਕਰਦਾ ਉਹ।
ਚੱਲ ਕੋਈ ਨਹੀਂ, ਤੂੰ ਬਣਾ ਲੈ ਰੋਟੀ ਪਾਣੀ, ਠੀਕ ਆ? ਫਿਰ ਆਪਾਂ
ਚੱਲ ਠੀਕ ਹੈ, ਤੂੰ ਤਾਂ ਬਾਹਲੀ ਚੰਗੀ, ਚੱਲ ਵਗ ਜਾ, ਧਿਆਨ ਨਾਲ ਜਾਈਂ ਫਿਰ।
ਬਾਏ।
ਠੀਕ ਹੈ, ਜਾ। ਚੱਲ ਆ ਲੈਣ ਦੇ ਉਹਨੂੰ ਵੀ, ਮੈਂ ਵੀ ਪਿਆਰ ਨਾਲ ਪੁੱਛਦੀ ਆਂ ਕਿ ਮੈਂ ਵੀ ਦੋ ਦਿਨ ਪੇਕੇ ਲਾ ਆਵਾਂ, ਜਵਾਕ ਇਕੱਲੇ ਗਏ ਹੋਏ ਆ ਨਾਨਕੇ। ਦੇਖੋ ਜਵਾਕ ਉੱਥੇ ਸ਼ਰਾਰਤਾਂ ਕਰਦੇ ਆ ਤਾਂ ਮਾਮੀਆਂ ਨਾਨੀਆਂ ਅਗਲੀਆਂ ਬੋਲਦੀਆਂ। ਨਾਨੀ ਤਾਂ ਬੈਠੀ ਹੋਵੇ ਤਾਂ ਪਿਆਰ ਨਾਲ ਬਿਠਾ ਲੈਂਦੀ ਭਾਈ। ਬਾਕੀ ਤਾਂ ਤੈਨੂੰ ਪਤਾ ਹੀ ਆ ਅੱਜ ਕਿਹਦੇ ਕੋਲੇ ਹੈਗੇ ਜਵਾਕਾਂ ਨੂੰ ਉੱਥੇ ਬਿਠਾਉਣ ਦਾ ਟਾਈਮ ਤੇ ਖਵਾਉਣ ਦਾ ਟਾਈਮ। ਅਗਲੀਆਂ ਮਾਮੀਆਂ ਮੱਥੇ ਵੱਟ ਪਾ ਲੈਂਦੀਆਂ। ਮੈਂ ਦੋ ਦਿਨ ਜਾਊਂਗੀ ਕੋਲੇ ਤਾਂ ਰਹੂੰਗੀ, ਚੱਲ ਆਪਦੇ ਪੇਕੇ ਦੋ ਦਿਨ ਭੈਣ ਭਾਈਆਂ ਕੋਲੇ ਰਹਿ ਆਊਂਗੀ।
ਬਣਾਈ ਨਹੀਂ ਰੋਟੀ?
ਤੇ ਹੋਰ, ਰੋਟੀ ਬਣਾਈ ਜਾਨੀ ਆ, ਮਿਰਚਾਂ ਰਗੜਦੀ ਸੀਗੀ ਮੈਂ ਤਾਂ। ਤੇ
ਕੀ ਬਣਾਇਆ ਅੱਜ?
ਬਣਾਇਆ ਤਾਂ ਹਜੇ ਤੱਕ ਕੁਛ ਨਹੀਂ, ਮੈਂ ਤਾਂ ਚਟਣੀ ਤਾਂ ਵੇ ਤੜਕਦੀ ਸੀਗੀ।
ਹਾਂ।
ਤੇ ਆ ਪਤੀਲਾ ਰੱਖਿਆ ਹੈਗਾ ਸੀ, ਮੈਂ ਕਿਹਾ ਚੱਲ ਤੜਕ ਲੂੰਗੀ ਵਧੀਆ ਚਟਣੀ। ਤੇ ਤੁਸੀਂ ਵੇਖੀ ਕਿੱਥੇ ਇੰਨੀ ਦੇਰ ਕਿੱਥੇ ਸੀਗੇ?
ਓਏ ਆਹ ਸੱਥ 'ਚ ਬੈਠਾ ਸੀ ਬਸ, ਆਹ ਚਾਰ ਕੁ ਮਹਾਂ ਬੰਦੇ ਬੈਠੇ ਸੀ, ਚਲੋ ਗੱਲਾਂ ਬਾਤਾਂ ਕਰਨ ਲੱਗ ਗਏ ਤੇ ਬਸ ਐਂ ਚੱਲਦੀਆਂ ਰਹਿੰਦੀਆਂ ਬਸ ਦੁਨੀਆਦਾਰੀ ਦੀਆਂ ਗੱਲਾਂ ਬਾਤਾਂ, ਹੋਰ ਕੀ ਹੈ।
ਉਹ ਤਾਂ ਚੱਲ ਠੀਕ ਹੈ।
ਗਰਮੀ ਬਹੁਤ ਹੈ, ਹਾਂ।
ਗਰਮੀ ਤਾਂ ਬਹੁਤ ਹੈ।
ਹਾਂ।
ਮੈਂ ਤਾਂ ਤੈਨੂੰ ਇੱਕ ਗੱਲ ਪੁੱਛਦੀ ਸੀਗੀ।
ਬੋਹੜ ਥੱਲੇ ਵੀ ਐ ਤੱਤੀ ਤੱਤੀ ਹਵਾ ਆਉਂਦੀ ਰਹੀ, ਪੂਰੀ ਲੋ ਚੱਲਦੀ ਪਈ ਹੈ।
ਅੱਛਾ।
ਹਾਂ।
ਤੈਨੂੰ ਪਤਾ ਬੁੜਿਆਂ ਨੂੰ ਕੋਈ ਕੰਮ ਤਾਂ ਹੈ ਨਹੀਂਗਾ। ਤੇ ਜਾ ਕੇ ਉੱਥੇ ਆਪਦਾ
ਉਹ ਕੰਮ ਤਾਂ ਕਿਉਂ ਨਹੀਂ, ਕਈ ਗੱਲਾਂ ਤਾਂ ਐਸੀਆਂ ਦੱਸਦੇ ਨੇ ਪਤੰਦਰ, ਮੈਂ ਕਹਿੰਦਾ ਵੱਡੇ ਵੱਡੇ ਵਿਗਿਆਨਿਕ, ਵੱਡੇ ਵੱਡੇ ਇਲਾਜ ਵੀ ਇਹੋ ਨਹੀਂ ਦੱਸ ਸਕਦੇ, ਇਲਾਜ ਵੀ ਇਹੋ ਜਿਹਾ ਦੱਸਣਗੇ ਵੱਡੇ ਵੱਡੇ ਡਾਕਟਰ ਨਹੀਂ ਦੱਸ ਸਕਦੇ।
ਲੈ।
ਹਾਂ।
ਇਹੋ ਜੀ ਤਾਂ ਕੋਈ ਗੱਲ ਨਹੀਂ। ਤੇ ਚੱਲ ਮੈਂ ਤੇਰੇ ਵਾਸਤੇ ਨਾ ਰੋਟੀ ਬਾਅਦ ਚ ਬਣਾਉਂਗੀ।
ਹਾਂ।
ਪਹਿਲਾਂ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ, ਇੱਥੇ ਬਹਿ ਮੰਜੇ ਤੇ।
ਬਹਿ ਕੀ ਗੱਲ, ਤੂੰ ਦੱਸ ਦੇ ਮੈਨੂੰ।
ਲੈ ਦੱਸ ਦੂੰਗੀ, ਹੁਣ ਤੈਨੂੰ ਗੱਲ ਹੀ ਦੱਸਣ ਪਾਰੋਂ ਤਾਂ ਬਿਠਾਇਆ, ਹੋਰ ਮੈਂ ਕੀ ਕਰਨਾ ਹੈ? ਤੈਨੂੰ ਤਾਂ ਪਤਾ ਹੈ ਗਰਮੀ ਦੀਆਂ ਛੁੱਟੀਆਂ ਹੋ ਗਈਆਂ। ਹੈਂ?
ਹਾਂ, ਗਰਮੀ ਦੀਆਂ ਛੁੱਟੀਆਂ ਹੋਈਆਂ ਹੋਈਆਂ, ਉਹ ਜਵਾਕ ਤਾਂ ਛੱਡਿਆ ਫਿਰ ਹੁਣ ਤੇਰੇ ਪੇਕੇ।
ਆਹੋ ਜਵਾਕ ਆਹੋ, ਜਵਾਕ ਤਾਂ
ਉਹ ਨਾਨਕੇ ਨਾਨਕੇ ਕਰਦੇ ਸੀ, ਛੱਡਿਆ ਹੈ ਫਿਰ ਹੁਣ, ਹੋਰ ਦੱਸ ਫਿਰ ਹੁਣ ਕੀ ਹੈ?
ਜਵਾਕ ਤਾਂ ਛੱਡਿਆ ਆ ਤੂੰ, ਉਹ ਤਾਂ ਚੰਗੀ ਗੱਲ ਹੈ, ਚੱਲ ਦੋ ਦਿਨ ਰਹਿ ਆਣਗੇ ਆਪਦੇ ਮਾਮੇ ਹੋਰਾਂ ਕੋਲੇ।
ਹੈਂ।
ਤੇ ਮੇਰਾ ਵੀ ਜੀ ਜਾ ਕਰਦਾ ਸੀ, ਮੈਂ ਵੀ ਮੇਰੀ ਭਰਜਾਈ ਹੋਰਾਂ ਕੋਲੇ, ਭਰਾ ਹੋਰਾਂ ਕੋਲੇ ਦੋ ਦਿਨ ਰਹਿ ਆਉਂਦੀ।
ਯਾਰ ਹੁਣ ਤੁਹਾਨੂੰ ਪਤਾ ਹੈ ਵੀ ਇੱਥੇ ਘਰੇ ਵੀ ਤਾਂ ਹੁਣ ਫਿਰ ਮੇਰਾ ਰੋਟੀ ਦਾ ਰੌਲਾ ਹੋ ਜਾਂਦਾ ਹੈ, ਫਿਰ ਰੋਟੀ ਦਾ ਬੜਾ ਮੁਸ਼ਕਲ ਹੋ ਜਾਂਦਾ ਹੈ। ਚੱਲ।
ਰੋਟੀ ਦਾ ਕੀ ਹੈ, ਰੋਟੀ ਤਾਂ ਚੱਲ ਤੂੰ ਦੋ ਦਿਨ ਖਾ ਲੇਗਾ, ਆਪ ਥੱਪ ਲਈ ਦੋ ਰੋਟੀਆਂ, ਕੀ ਡਰ ਹੈਗਾ ਹੈ? ਮੈਂ ਚੱਲ ਦੋ ਦਿਨ ਰਹਿ ਆਉਂਗੀ।
ਚੱਲ ਇਹ ਵੀ ਗੱਲ ਤੇਰੀ ਸਹੀ ਹੈ।
ਹਾਂ। ਉਹ ਵੀ ਤੂੰ ਸਾਰਾ ਦਿਨ ਕਿਹੜਾ ਘਰੇ ਵੜਦਾ?
ਚੱਲ ਤੂੰ ਕੀ ਯਾਦ ਰੱਖੇਂਗੀ?
ਸੱਥ 'ਚ ਤਾਂ ਉੱਥੇ ਬੈਠਾ ਰਹਿਣਾ ਬੋਹੜ ਥੱਲੇ।
ਓ ਜਾ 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 ਜਾ, ਪੇਕੇ ਜਾ ਜਾ, ਤੂੰ ਵੀ ਕੀ ਯਾਦ ਰੱਖੇਂਗੀ?
ਤੂੰ ਤਾਂ ਭਾਈ ਬਾਹਲਾ ਚੰਗਾ ਹੈ। ਮੈਂ ਤਾਂ ਐਵੇਂ ਤੈਨੂੰ ਦੱਸ ਮਾੜਾ ਕਹਿੰਦੀ ਰਹਿੰਦੀ
ਫਿਰ ਜੇ ਇੰਨੀ ਸਿਫਤ ਕਰੀ ਜਾਨੀ ਹੈ ਨਾ, ਤੇ ਆ ਚੱਕ 5000 ਰੁਪਿਆ, ਸਮਝ ਗਈ? ਲੈ।
ਬੂਵੇ ਮਰ ਜਾ, ਮੈਂ ਤਾਂ ਲੋਕਾਂ ਅੱਗੇ ਤੇਰੀ ਐਵੇਂ ਬਦਨਾਮੀ ਕਰਦੀ ਰਹਿੰਦੀ ਆ।
ਮੌਜ ਕਰ। ਰਸਤੇ 'ਚ ਐਂ ਕਰੀ ਜਾਂਦੀ ਜਾਂਦੀ ਦੋ ਸੂਟ ਲੈ ਜੀ।
ਹੋਰ।
ਤੇ ਸਵਾ ਤੇ ਮੌਜ ਕਰ।
ਅੱਛਾ, ਤੂੰ ਤਾਂ ਅੱਜ ਬਾਹਲਾ ਹੀ ਦਿਲ ਕੱਢਿਆ।
ਓਏ ਬੜ ਤੂੰ ਮੇਰੇ ਆਈ ਹੈ ਤੇ ਨਜ਼ਾਰੇ ਲੈ ਤੂੰ।
ਲੈ ਹੋਰ ਕੀ।
ਹਾਂ।
ਮੈਂ ਤਾਂ ਸੱਚੀ ਹੁਣ ਨਾ ਬਸ ਤਿਆਰੀ ਵੱਟ ਹੀ ਲੈਣੀ ਆ ਜਾਣ ਦੀ ਹੈ।
ਤੇ ਹਾਂ ਹਾਂ ਹਾਂ, ਕੋਈ ਐਸੀ ਗੱਲ ਨਹੀਂ ਹੈਗੀ।
ਤੇ ਚੱਲ ਫਿਰ ਮੈਂ ਜਾਵਾਂ, ਪਾਵਾਂ ਕੱਪੜੇ ਕੁੱਪੜੇ ਲੀੜੇ?
ਹਾਂ, ਕੋਈ ਐਸੀ ਗੱਲ ਨਹੀਂ, ਹਾਂ।
ਹਾਂ ਭਰਾ, ਵੈਸੇ ਮੇਰੇ ਕੋਲ ਸੂਟ ਤਾਂ ਨਹੀਂ ਹੈਗੇ ਭਰਾ, ਆਹ ਜਿਹੜੇ ਤੂੰ ਪੈਸੇ ਦਿੱਤੇ ਆ, ਜਾਂਦੇ ਜਾਂਦੇ ਮੈਂ ਫਿਰ ਇਹਦੇ ਲੈ ਲੂੰ ਬਾਜ਼ਾਰ ਚੋਂ ਹੈ।
ਹਾਂ, ਔਰ ਰੋਟੀ ਬਣਾ ਦੀ ਚੰਗਾ।
ਰੋਟੀ ਤਾਂ ਪੁੱਛਣਾ, ਮੈਂ ਤੇਰੇ ਵਾਸਤੇ ਦੋ ਦਿਨਾਂ ਦੀਆਂ ਬਣਾ ਕੇ ਧਰ ਜੂ। ਹੁਣ ਤਾਂ ਮੈਂ ਬਾਗੋ ਬਾਗ ਹੋ ਗਈ, ਉੱਡੀ ਫਿਰੂੰਗੀ ਹੁਣ ਤਾਂ ਮੈਂ।
ਚੱਲ ਤੂੰ ਪਾ ਲੈ। ਪਾ ਲੈ ਕੱਪੜੇ।
ਮੈਂ ਤਾਂ ਕੱਲ ਜਾਂ ਅੱਜ ਦੇਖਦੀ ਆ, ਤੜਕੇ ਹੀ ਚੜ ਜੂ ਬੱਸ। ਹੈਂ?
ਚੱਲ ਹੁਣ ਤਾਂ ਮੈਂ ਦੋ ਪੈਗ ਲਾ ਲਾਂ, ਕੋਈ ਹਰਜ ਨਹੀਂ?
ਲਾ ਲੈ, ਕੁਛ ਨਹੀਂ ਹੁੰਦਾ, ਅੱਜ ਨਹੀਂ ਮੈਂ ਤੈਨੂੰ ਕੁਛ ਕਹਿੰਦੀ ਗੀ।
ਚੱਲ। ਕੋਈ
ਚੰਗਾ ਫਿਰ ਮੈਂ ਪਾਉਣੀ ਆ ਕੱਪੜੇ ਲੀੜੇ।
ਉਹ ਪਾ ਲੈ, ਪਾ ਲੈ, ਜਾ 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 ਜਾ।
ਤੇ ਹੋਰ ਕਰਦੀ ਆ ਤਿਆਰੀ।
ਹੋਰ ਆਉਂਦੀ ਹੋਈ ਨਾਲੇ ਜਵਾਕਾਂ ਨੂੰ ਲੈ ਆਈ, ਫਿਰ ਮੈਨੂੰ ਵੀ ਨਹੀਂ ਜਾਣਾ ਪਊਗਾ ਹਨਾ।
ਹੋਰ ਕੀ।
ਹਾਂ।
ਐਵੇਂ ਫਿਰ ਤੂੰ ਐਵੇਂ ਠਿੱਠ ਹੋਵੇਂਗਾ ਗਰਮੀ ਦੇ ਵਿੱਚ। ਮੈਂ ਤਾਂ ਚੱਲ 2 ਦਿਨ ਰਹਿ ਆਉਂਗੀ।
ਹਾਂ। ਚੱਲ ਜਾ।
ਚੱਲ ਤੂੰ ਤਾਂ ਬਾਹਲਾ ਹੀ
ਚੱਲ ਹੁਣ ਮੇਰੇ ਵੀ ਥੋੜੇ ਜਿਹੇ ਕੀੜੇ ਜਿਹੇ ਉੱਠ ਪਏ, ਮੈਂ ਵੀ ਬਣਾਉਣਾ ਪ੍ਰੋਗਰਾਮ ਆਪਦਾ।
ਚੱਲ ਤੂੰ ਤਾਂ ਬਾਹਲਾ ਹੀ ਦਿਲ ਕੱਢਿਆ, ਮੈਂ ਤਾਂ ਤੈਨੂੰ ਐਵੇਂ ਲੜਦੀ ਰਹਿੰਦੀ।
ਉਹ ਹੁਣ ਤਾਂ ਨਹੀਂ ਰੋਕਦੀ? ਚੱਲ ਠੀਕ ਹੈ, ਜਾ।
ਕਾਹਨੂੰ ਭਲਾ ਇਹ ਇੱਕ ਪੈਗ ਦੇ ਦੋ ਲਾ। ਨਹੀਂ, ਡੇਲੀ ਤਾਂ ਚੱਲ ਕਦੇ ਕਦੇ ਹੁੰਦਾ ਊਂ ਤਾਂ ਚੱਲ।
ਡੇਲੀ ਪੀ ਲਿਆ ਕਰਾਂ? ਚੱਲ ਕੋਈ ਗੱਲ ਨਹੀਂ, ਤੂੰ ਜਾ।
ਠੀਕ ਹੈ, ਚੱਲ ਠੀਕ ਹੈ, ਫਿਰ ਮੈਂ ਚੱਲਦੀ ਆ। ਹੈਂ, ਬਾਹਲਾ ਜੀ ਕੱਢਿਆ ਐਤਕੀ ਤਾਂ।
ਚੱਲ ਜਾ। ਲੈ ਵੀ ਮਿੱਤਰਾ, ਸਹੀ ਤਰਾਰੇ ਜਿਹੇ ਚ ਹੋ ਗਏ ਤੇ ਇੱਕ ਮਿੰਟ, ਥੋੜੀ ਜ਼ਿਆਦਾ ਵੀ ਨਾ ਹੋ ਜੇ, ਮਾੜੀ ਮਾੜੀ ਪੀਏ, ਨਜ਼ਾਰਾ ਆ ਗਿਆ। ਹਾਂ, ਹਜੇ ਤਰਾਰਾ ਜਿਹਾ ਬਣਿਆ ਨਹੀਂ। ਹੈਂ, ਕਿੱਧਰ ਜਾਨੀ ਐ?
ਪੇਕੇ ਜਾਨੀ ਆ।
ਪੇਕੇ? ਪੇਕੇ ਕਿਸ ਤੋਂ ਪੁੱਛ ਕੇ ਜਾਨੀ ਐ?
ਤੇ ਹੋਰ?
ਹੈਂ, ਚੱਲ ਪਈ ਟੌਂ ਚੱਕ ਕੇ ਪੇਕਿਆਂ ਨੂੰ, ਦੂਏ ਕੁ ਦਿਨ ਚੱਲ ਪੈਂਦੀ ਐ। ਕਿਸ ਤੋਂ ਪੁੱਛਿਆ?
ਤੇਰੇ ਤੋਂ ਪੁੱਛਿਆ, ਤੂੰ ਹੀ ਤਾਂ ਕਿਹਾ ਸੀ ਚੱਲ ਕੇ ਵਗ ਜਾ 2 ਦਿਨ, ਜਵਾਕਾਂ ਨੂੰ ਲੈ ਆਈ, ਨਾਲੇ ਤੂੰ 2 ਦਿਨ ਰਹਿ ਆਈ।
ਐ ਝੂਠ ਬੋਲਦੀ ਐ, ਕਿੰਨੀ ਝੂਠੀ 420 ਜਨਾਨੀ ਐ, ਪੂਰੀ ਕਲੱਛਣੀ ਜਨਾਨੀ ਐ ਤੂੰ। ਹਾਂ, ਝੂਠ ਬੋਲੀ ਜਾਂਦੀ ਐ। ਕਦੋਂ ਪੁੱਛਿਆ ਤੂੰ ਮੇਰੇ ਤੋਂ? ਹੈ
ਲੈ ਤੂੰ ਆਪ ਹੀ ਤਾਂ ਥੋੜੀ ਦੇਰ ਪਹਿਲਾਂ ਕਿਹਾ ਸੀ, ਘੰਟਾ 2 ਘੰਟੇ ਪਹਿਲਾਂ ਆ ਕੇ ਵਗ ਜਾ।
ਹਾਂ, ਤੈਨੂੰ ਕਹੇ ਤਾਂ ਮੈਂ ਪਾਗਲ ਆ?
ਲੈ ਲੈ, ਪਾਗਲ ਕਿਉਂ ਆ?
ਐਵੇਂ ਇੰਨਾ ਮੈਂ ਊਂ ਹੀ ਮਰੀ ਜਾਂਦੀ ਵੀ ਹਾਂ ਪੁੱਛਿਆ ਤੇਰੇ ਤੋਂ। ਕਦੋਂ ਪੁੱਛਿਆ ਤੂੰ? ਝੂਠ ਬੋਲਦੀ ਐ ਐਵੇਂ, ਪੂਰੀ 420 ਜਨਾਨੀ ਐ ਤੂੰ।
ਪੁੱਛਿਆ ਮੈਂ ਤੇਰੇ ਤੋਂ? ਆਹੋ।
ਹਾਂ, ਮੈਂ
ਲੈ 420 ਵਾਲਾ ਮੈਂ ਤੈਨੂੰ ਕੀ ਕਹਿਤਾ? ਤੂੰ ਹੀ ਤਾਂ ਮੈਨੂੰ ਕਿਹਾ ਸੀ।
ਉਹ ਮੈਂ ਤੈਨੂੰ ਕਦੋਂ ਕਿਹਾ ਵੀ ਹਾਂ ਤੂੰ ਪੇਕੇ ਵਗ ਜਾ?
ਲੈ ਦੋ ਪੈਗ ਲਾ ਕੇ ਤੇ ਹੁਣ ਮੁੱਕਰ ਗਿਆ, ਕਹਿੰਦਾ ਆਖੇ ਤੂੰ ਤਾਂ ਆਖੇ ਝੂਠ ਬੋਲਨੀ ਕਲੱਛਣੀ ਜਨਾਨੀ।
ਹਾਂ, ਪੈ ਗਿਆ ਮੇਰੇ ਸਹੁਰੇ ਦੀ ਪੀਤੀ ਤਾਰਦੀ ਐ, ਪੀਤੀ ਤਾਰਦੀ ਐ, ਚੱਲ ਪਈ ਉਹਦੀ ਝੋਲਾ ਚੱਕ ਕੇ ਮਿੰਟ 'ਚ ਹੀ।
ਲੈ
ਹਾਂ, ਜਾਨੀ ਆ ਮੈਂ ਤਾਂ ਪੇਕੇ ਜਾਨੀ ਆ, ਪੇਕੇ ਜਾਨੀ ਆ।
ਮਿੰਟ ਚ ਕਿਉਂ?
ਹੈਂ, ਪੇਕਾ ਬਣਾ ਲਿਆ ਨੇ, ਮੰਡੀ ਬਣਾ ਲਈ ਬਸ।
ਕਿਹੜਾ ਸਮਝਾਵੇ ਤੈਨੂੰ?
ਹਾਂ ਵੀ ਰੋਜ਼ ਤੁਰੀ ਰਹਿੰਦੀ ਐ।
ਵੇ ਤੂੰ ਆਪ ਹੀ ਕਿਹਾ ਸੀ।
ਉਹ ਕਦੋਂ ਕਿਹਾ? ਪਾਗਲ ਬਣਾਉਣੀ ਐ।
ਕਿਹਾ ਹੈ? ਲੈ ਕਿਹਾ ਹੈ ਮੈਨੂੰ ਤੂੰ?
ਕਦੋਂ ਕਿਹਾ?
ਹੈ ਤੇਰੇ ਤਾਂ ਹਲਕ ਚ ਦੋ ਪੈਗ ਗਏ ਤੇ ਭੁੱਲ ਗਿਆ ਤੂੰ ਸਾਰਾ ਕੁਝ। ਹੈ
ਭੁੱਲ ਗਿਆ। ਨਾਲੇ ਆ ਤੈਨੂੰ ਦੱਸਾਂ, ਮੈਂ ਥੋੜੀ ਦੇਰ ਪਹਿਲਾਂ ਦੇਖਿਆ ਆ ਮੇਰੀ ਜੇਬ 'ਚ ਆ ਬਟੂਏ 'ਚ ਪੈਸੇ ਹੈਗੇ ਸੀ 5000 ਰੁਪਈਆ। ਹੈਂ, ਮੇਰੇ ਸਹੁਰੇ ਦੀ ਉਹ ਤੂੰ ਕੱਢੇ ਐ?
ਮੈਂ ਕਾਹਨੂੰ ਕੱਢੇ ਐ? ਮੇਰਾ ਨਾਂ ਲਾਈ ਜਾਂਦਾ। ਮੈਂ ਤਾਂ ਤੇਰੇ ਪਰਸ ਚੋਂ ਕਦੇ 5 ਪੈਸੇ ਨਹੀਂ ਕੱਢੇਗੇ, ਉਹ ਤਾਂ ਤੂੰ ਮੈਨੂੰ ਖੁਦ ਦਿੱਤੇ ਸੀਗੇ।
ਮੈਂ ਤੈਨੂੰ ਕਦੋਂ ਦਿੱਤੇ ਐ? ਤੂੰ ਕੱਢੇ ਐ?
ਲੈ ਆਪ ਨੇ ਦਿੱਤਾ, ਝੂਠ ਮਾਰੀ ਜਾਂਦਾ।
ਮੇਰੇ ਸਹੁਰੇ ਦੇ ਰੱਖ ਦੇ ਇੱਧਰ ਦੇ।
ਐ ਉਰਾ ਕਿਤੇ ਤੂੰ ਮੈਨੂੰ 5000 ਰੁਪਇਆ ਦਿੱਤਾ ਸੀ ਕਿ ਤੁਹਾਡੇ ਪਿੰਡ ਵਗ ਜੀ, ਨਾਲੇ ਸੋਹਣੇ ਸੂਟ ਲੈ ਜੀ ਅਖੇ।
ਹਾਂ ਤੇ ਐ, ਮਾਰਦੀ ਅੱਠਾਂ ਦੇ ਭਾਅ ਦੀਆਂ।
ਹੈ
ਮੇਰੀ ਗੱਲ ਸੁਣ, ਉਹ 5000 ਰੁਪਈਆ ਦੇ, ਨਾਲੇ ਰੋਜ਼ ਕੱਢਦੀ ਐ, ਮੈਨੂੰ ਪਤਾ ਹੈ ਤੂੰ। ਹਾਂ, ਰੋਜ਼ ਕੱਢਦੀ ਐ ਮੇਰੇ, ਮੈਂ ਗਿਣ ਕੇ ਰੱਖਦਾ ਨਹੀਂ ਬਟੂਏ 'ਚ, ਰੋਜ਼ ਕੱਢ ਲੈਂਦੀ ਆ ਉਹਦਾ।
ਰੋਜ਼
ਦੇ ਪੈਸੇ।
ਰੋਜ਼ ਕੱਢਦੀ? ਮੈਂ ਤਾਂ ਜਮਾਂ ਨਹੀਂ ਕੱਢਦੀ ਗੀ ਤੇਰੇ ਪੈਸੇ, ਆਪ ਦਿੱਤੇ ਆ, ਹੁਣ ਮੁੱਕਰਿਆ ਖੜਾ ਹੈ।
ਉੱਲੂ ਬਣਾ ਰੱਖਿਆ ਹੈ। ਹੈਂ, ਦੋ ਪੈਗ ਪੀਣਾ ਤੇ ਇਸਦਾ ਮਤਲਬ ਇਹ ਹੈ, ਚੱਲ ਵੀ ਟੌਂ ਚੱਕ ਕੇ ਚੱਲ ਵੀ ਪੇਕੇ ਜਾਨੀ ਹੋ ਵੇ।
ਚੱਲ ਪਈ, ਕੁਛ ਤਾਂ ਦੇ ਦੇ ਉਰੇ।
ਹਾਂ, ਦੇ ਦੇ ਤੈਨੂੰ ਉਰੇ। ਆ ਮੇਰੇ ਜਿਹੜੇ ਰੋਜ਼ ਕੱਢਦੀ ਆ, ਇੱਕ ਮਿੰਟ, ਉਹ ਪਰਸ ਦਿਖਾ, ਪਰਸ ਦਿਖਾ।
ਮੈਂ ਤਾਂ 1-1 ਰੁਪਈਆ ਕਰਕੇ ਜੋੜੇ ਐ।
ਇੱਧਰ।
ਆਹੋ।
ਇੱਧਰ ਤੂੰ ਦੇ। ਹੈਂ, ਬੈਗ 'ਚ ਤਲਾਸ਼ੀ ਲੈਣ ਦੇ ਮੈਨੂੰ, ਮੈਨੂੰ ਪਤਾ ਇਹਦੇ 'ਚ ਇਹਦੇ 'ਚ ਵੀ ਹਾਂ ਨਿਕਲਣਗੇ।
ਦੋ ਸੂਟ ਐ ਇਹਦੇ ਵਿੱਚ ਹੈਗੇ ਆ ਤੇ ਬੈਗ ਦੇ ਵਿੱਚ ਹੋਰ ਨੈਟ।
ਤੂੰ ਮੇਰੇ ਕੱਢਦੀ ਰਹੀ ਜਿਹੜੇ ਪੈਸੇ।
ਮੈਂ ਤੇਰੇ ਕਿਹੜੇ ਕੱਢ ਲਏ?
ਹਾਂ।
ਬਣਾਈ ਜਾਂਦਾ ਅੱਠਾਂ ਦੇ ਭਾਅ ਦੀਆਂ। ਇਹ ਤਾਂ ਤੂੰ ਹੀ ਮੈਨੂੰ ਦਿੱਤੇ ਸੀਗੇ।
ਆ ਦਿਖਾ ਨਿਕਲੇ ਆ, 500 500 ਦੇ ਹੋਰ ਨਿਕਲੇ ਹੈਂ।
ਇਹ ਤਾਂ ਮੇਰੇ ਪੇਕੇ ਦੇ ਕੇ ਜਾਂਦੇ ਆ।
ਹਾਂ, ਜਾਂਦੇ ਆ ਤੇਰੇ ਪੇਕੇ, ਪੇਕਿਆਂ ਦੀ ਲੱਗਦੀ ਐ ਬਿਰਲੇ ਨਾਲ ਪਿੱਠ।
ਮੈਂ ਤਾਂ 100-100 ਰੁਪਈਆ ਕਰਕੇ ਜੋੜੇ ਸੀ ਕਦੇ ਉਹ।
ਮੇਰੇ ਕੱਢ ਕੱਢ ਕੇ ਇਹਨੇ
ਲੈ।
ਲੈ ਜਾਂਦੀ ਐ।
ਕੱਢ ਕੱਢ ਕੇ।
ਪੇਕੇ ਲੈ ਜਾਂਦੀ ਐ, ਪੇਕੇ ਦੇਣ ਮਾਰੀ।
ਪੇਕੇ ਨਾਲ ਜਾਂਦੀ ਹੈ ਦੇਣ ਮਾਰੀ।
ਹੈਂ, ਪੇਕੇ ਦੇਣ ਮਾਰੀ।
ਉਹ ਮੇਰਾ ਕਦੇ ਤਾਇਆ ਆਇਆ, ਉਹ ਮੈਨੂੰ 500 ਦੇ ਗਿਆ, ਕਦੇ ਮੇਰਾ ਚਾਚਾ ਆਇਆ, ਉਹ ਦੇ ਗਿਆ, ਮੇਰਾ ਪਾਪਾ ਦੇ ਗਿਆ, ਮੇਰਾ ਭਰਾ ਦੇ ਗਿਆ।
ਹਾਂ, ਦੇ ਗਿਆ ਸੀ ਤਾਇਆ ਤੇਰਾ ਹੈਗਾ। ਅੰਬਾਨੀ ਹੈ ਨਾ ਤੇਰਾ ਤਾਇਆ।
ਤਾਇਆ ਅੰਬਾਨੀ ਹੈ, ਮਾਰਦਾ ਹੈ, ਦੱਸ।
ਹੈਂ। ਮੇਰੇ ਸਹੁਰੇ ਦੀ ਕਿੰਨੇ ਦੇਖ ਪੈਸੇ ਕਿੰਨੇ ਲਈ ਜਾਂਦੀ ਐ। ਤੂੰ ਕਹਿ ਮੈਨੂੰ ਤਾਂ, ਤੂੰ ਕਹਿ ਪੇਕੇ, ਮੈਂ ਤੈਨੂੰ ਕਦੋਂ ਕਹਿਤਾ ਵੀ ਪੇਕੇ ਆ? ਹੈਂ? ਮੇਰੇ ਪੈਸੇ ਕੱਢ ਕੇ ਲਈ ਜਾਂਦੀ ਹੈ।
ਸੱਤਿਆਨਾਸ਼। ਕਿਉਂ, ਤੂੰ ਹੀ ਕਿਹਾ ਸੀਗਾ ਮੈਨੂੰ।
ਹੈਂ।
ਨਾਸ ਖੋਇਆ ਨਾ ਹੋਵੇ ਤਾਂ।
5000 ਦੇ ਆ ਵੇਖ।
5000।
ਹੈਂ। ਆ 2000 ਰੁਪਇਆ।
ਜਿਹੜੇ ਮੈਂ ਜੋੜੇ ਸੀ, ਨਿਕੰਮੇ ਨੇ ਉਹ ਵੀ ਖੋਹ ਲਏ।
ਆ 2000 ਰੁਪਇਆ ਦਾ ਠੇਕੇ ਵਾਲੇ ਦੇ ਠੇਕੇ ਵਾਲੇ ਦੇ ਦੇਣੇ ਆ ਮੈਂ 2000 ਰੁਪਇਆ।
100-100 ਰੁਪਈਆ ਕਰਕੇ ਜੋੜਿਆ ਸੀਗਾ। ਪੀਤੇ ਬਾਅਦ ਇਹਨੂੰ ਕੁਛ ਨਹੀਂ ਪਤਾ ਹੁੰਦਾ, ਖੁਦ ਦਿੱਤੇ ਸੀਗੇ, ਹੁਣ ਭੁੱਲ ਕੇ ਤੇ ਸਾਰੇ ਖੋਹ ਲੈ ਗਿਆ। ਜਿਹੜੇ ਮੇਰੇ ਆਪਦੇ ਕੋਈ 100-200 ਰੁਪਈਆ ਜੋੜ ਕੇ ਰੱਖਿਆ ਸੀ, ਉਹ ਵੀ ਲੈ ਗਿਆ। ਹੈਂ?
ਕੀ ਕਹੀ ਜਾਨੀ ਐ ਤੂੰ? ਕਿਹੜੇ ਜੋੜ ਲਏ?
ਕੀ ਕਹੀ ਜੋੜੇ ਸੀਗੇ ਮੈਂ।
ਆਹੋ।
ਆਹੋ।
ਜੋੜ ਲਏ ਨੇ।
100-100 ਰੁਪਈਆ ਕਰਕੇ ਜੋੜੇ ਸੀ ਮੈਂ ਤਾਂ।
ਤੂੰ ਇੱਥੇ ਫੈਕਟਰੀ ਲਾ ਰੱਖੀ ਐ।
ਸਾਰੇ ਲੈ ਗਿਆ। ਉਰੇ ਦੇ ਫੜਾ, ਜਿਹੜੇ ਮੇਰੇ ਪੇਕਿਆਂ ਨੇ ਦਿੱਤੇ ਉਹ ਫੜਾ ਇੱਧਰ। ਆਹੋ, ਪੀ ਜਾਏਗਾ ਤੂੰ ਤਾਂ ਦਾਰੂ।
ਆ ਚੱਕ 500 ਰੁਪਈਆ, ਉਹ ਚੁੱਪ ਕਰਕੇ ਰੱਖ ਉਹ ਝੋਲਾ, ਚੱਲ ਘਰੇ ਬੈਠ, ਕੋਈ ਪੇਕੇ ਪੂਕੇ ਨਹੀਂ ਜਾਣਾ। ਆ ਚੱਕ ਆਪਦਾ ਪਰਸ ਯਾਰ, ਰੱਖ ਉਥੇ, ਅੰਦਰ ਚੱਲ।
ਕਿੱਡਾ ਚੰਦਰਾ ਹੈਗਾ, ਜਿਹੜੇ ਮੈਂ ਆਪਦੇ ਪੈਸੇ ਜੋੜੇ ਸੀ ਉਹ ਵੀ ਲੈ ਗਿਆ ਕੱਢ ਕੇ, ਸੱਤਿਆਨਾਸੀ।
ਤੂੰ ਚੱਲ। ਉਹਦੇ ਚੱਲ। ਚੱਲ।
ਮੇਰੇ ਆਪਦੇ ਜੋੜੇ ਹੋਏ ਤਾਂ ਦੇ ਦੇ ਇੱਧਰ।
ਕਿਹੜੇ ਤੇਰੇ ਜੋੜੇ ਹੋਏ?
ਕਿਹੜੇ ਜੋੜੇ ਹੋਏ?
ਦੇ ਦੇ ਇਹਨੂੰ।
ਦੇ ਦੇ।
ਹਾਂ।
ਵਧੀਆ, ਮੈਂ ਤਾਂ 2 ਦਿਨ ਰਹਿ ਕੇ ਆਉਂਦੀ ਸੀ।
ਚੱਕ। ਚੱਲ ਐਂ ਕਰ, ਰੌਲਾ ਨਾ ਪਾ। ਹਾਂ, ਇੱਥੇ ਕੋਈ ਜ਼ਰੂਰਤ ਨਹੀਂ ਐਵੇਂ ਮੂੰਹ ਟੱਟ ਕੇ ਰੋਣ ਦੀ।
ਮੂੰਹ ਟੱਟ ਕੇ ਰੋਣ ਦੀ।
ਐਂ ਕਰ, ਆ 500 ਰੁਪਏ ਚੱਕ, ਤੂੰ ਵੀ ਕੀ ਯਾਦ ਰੱਖੇਂਗੀ।
ਮੈਂ ਇਹਨਾਂ ਨੂੰ ਕੀ ਦਫਾ ਕਰਨਾ?
ਓਏ ਚੱਕ।
ਮੇਰੇ ਪੈਸੇ ਸੀਗੇ, ਸਾਰੇ ਲੈ ਗਿਆ ਖੋਹ ਕੇ ਤੂੰ।
ਮੇਰੇ ਸਹੁਰੇ ਦੇ, ਤੁਹਾਡਾ ਵੀ ਧਿਆਨ ਰੱਖਣਾ ਪੈਂਦਾ ਮੈਨੂੰ।
ਰੱਖਣਾ ਪੈਂਦਾ। ਸੋਵਾ ਰੱਖੇਗਾ ਤੂੰ ਸਾਡਾ ਧਿਆਨ?
ਮੌਜ ਕਰ, ਤੈਨੂੰ 500 ਰੁਪਏ ਦੇ ਦੀ ਹੈ ਨਾ, ਮੌਜ ਕਰ ਲੈ।
ਮੌਜ ਕਰ, ਉਹ ਵੀ ਦੇ ਫੜਾ ਇੱਧਰ।
ਐ ਨਹੀਂ ਹੈ ਪੇਕਿਆਂ ਨੂੰ ਪੈਸੇ ਲਈ ਜਾਂਦੀ ਸੀ, ਦੱਸ।
2 ਦਿਨ ਨਿਕਲ ਕੇ ਜਾਂਦੀ।
ਚੱਲ, ਚੱਲ ਅੰਦਰ, ਚੱਲ ਅੰਦਰ, ਰੱਖ ਇਹਨੂੰ।
ਰੱਖ।
ਦੋ ਦਿਨ ਰਹਿ ਕੇ ਆਉਂਦੀ ਸੀਗੀ ਇਸ ਤੋਂ ਖਹਿੜਾ ਛਡਾ ਕੇ ਸੱਤਿਆਨਾਸ਼ ਗਏ ਤੋਂ ਹੈ। ਮੈਂ ਕਿਹਾ ਚੱਲ ਦੋ ਦਿਨ ਸੁੱਖ ਦੇ ਆਪਦੇ ਪੇਕੇ ਕੱਟ ਆਉਂਗੀ, ਖੁਦ ਹੀ ਦੇ ਕੇ ਪੈਸੇ ਤੇ ਖੁਦ ਹੀ ਭੁੱਲ ਗਿਆ। ਕਿੰਨਾ ਹੈਗਾ ਬੇਸ਼ਰਮ ਨਾ ਹੋਵੇ ਤਾਂ।
ਮੈਂ ਇੰਨਾ ਮੇਰਾ ਕੋਈ ਯਾਦਾਸ਼ਤ ਕਮਜ਼ੋਰ ਨਹੀਂ ਹੈਗੀ।
ਹੈ?
ਕਦੋਂ ਮੈਂ ਤੈਨੂੰ ਕਹਿਦਾ ਵੀ ਤੂੰ ਜਾ ਵਗ ਜਾ ਤੇ ਤੈਨੂੰ ਪੈਸੇ ਮੈਂ ਦਿੱਤੇ ਨਹੀਂ ਹੈਗੇ, ਤੂੰ ਕੱਢੇ ਐ। ਇੱਕ ਨਹੀਂ, ਤੂੰ ਰੋਜ਼ ਕੱਢਦੀ ਐ।
ਕੱਢੇ ਹੈਗੇ, ਐਵੇਂ ਨਾ ਮਾਰੀ ਜਾ ਤੂੰ।
ਰੋਜ਼ ਕੱਢਦੀ ਐ ਮੇਰੇ ਪੈਸੇ।
ਮੈਂ ਤੈਨੂੰ ਦੱਸਾਂ, ਕੱਢੇ ਐ।
ਹਾਂ।
ਮੈਂ ਬਣਾਉ ਤੈਨੂੰ ਪਰੌਂਠੇ ਦੇ ਕੇ ਹੁਣ ਦੇਊਂਗੀ ਤੇਰੇ ਵਾਸਤੇ, ਖਵਾਉਂ ਤੈਨੂੰ ਮੈਂ।
ਪਰੌਂਠੇ ਰੋਟੀ ਬਣਾ ਸੱਚਾ।
ਹਾਂ, ਖਵਾ ਇਹਨੂੰ ਰੋਟੀਆਂ।
ਲੈ ਆ ਦੋ ਪੈਕ ਲਾਉਣਾ, ਉਸ ਤੋਂ ਬਾਅਦ ਰੋਟੀ ਬਣਾ।
ਦੇ ਦੇ ਇਹਨੂੰ ਪਰੌਂਠੇ ਬਣਾ ਕੇ। ਜੀ ਤਾਂ ਕਰਦਾ ਘੋਟਾ ਚੱਕ ਕੇ ਨਾ ਮੈਂ ਤੇਰੇ ਸਿਰ 'ਚ ਮਾਰਾਂ। ਹੈਂ?
ਮੈਂ ਹੁਣੇ ਦੱਸੂ ਤੈਨੂੰ ਮੈਂ।
ਹਾਂ, ਹੁਣੇ ਮੈਂ ਦੱਸੂ।
ਹਾਂ, 500 ਰੁਪਏ ਵੀ ਖੋਲੂੰਗਾ।
ਖੋਲੂੰਗਾ 500 ਰੁਪਈਆ।
ਹਾਂ।
ਖਵਾਉਣੀ ਆ ਤੈਨੂੰ ਮੈਂ ਪਰੌਂਠੇ ਬਣਾ ਕੇ। ਹੈਂ? ਘੋਟਾ ਮਾਰਨਾ ਮੈਂ ਸਿਰ ਦੇ ਵਿੱਚ ਤੇਰੇ।
ਮੈਂ ਕਿਹਾ ਹੁਣੇ ਮੈਂ ਤੁਹਾਨੂੰ ਦੱਸੂ ਤੈਨੂੰ।
ਦੱਸੂ। ਗੋਡਿਆਂ ਤੇ ਠੋਕੂ ਮੈਂ।